ਆ ਗਿਆ, ਓਏ ਆ ਗਿਆ ਰਾਮੂ ਭਈਆ, ਯੂਪੀ ਚ ਪਰਿਵਾਰ ਲੈ ਕੇ ਪੰਜਾਬ ਵਿੱਚ ਆ ਗਿਆ। ਹੁਣ ਇਹ ਲੱਖੇ ਲੰਬੜਦਾਰ ਦੇ ਖੇਤਾਂ ਵਿੱਚ ਕੰਮ ਕਰੂਗਾ। ਤੇ ਰਾਮੂ ਭਈਆ ਕਹਿੰਦਾ ਕਿ ਮੈਂ ਪੰਜਾਬ ਵਿੱਚ ਰਹਿ ਕੇ ਪਰਿਵਾਰ ਨਾਲ ਇੱਥੇ ਕੰਮ ਕਰੂੰਗਾ ਤੇ ਇੱਥੇ ਵੋਟਾਂ ਬਣਾ ਕੇ ਪਿੰਡ ਦਾ ਸਰਪੰਚ ਬਣੂੰਗਾ। ਉਹ ਚਲੇ ਗਿਆ, ਉਹ ਚਲੇ ਗਿਆ। ਲੱਖਾ ਲੰਬੜਦਾਰ ਆਪਣਾ ਪਰਿਵਾਰ ਲੈ ਕੇ ਕੈਨੇਡਾ ਵਿੱਚ ਚਲੇ ਗਿਆ। ਹੁਣ ਕਹਿੰਦਾ ਮੈਂ ਪਰਿਵਾਰ ਲੈ ਕੇ, PR ਲੈ ਕੇ ਉੱਥੇ ਹੀ ਪੱਕਾ ਹੋਊਂਗਾ। ਤੇ ਹੁਣ ਉਹ ਰਾਮੂ ਭਈਏ ਨੂੰ ਘਰ ਦੀਆਂ ਚਾਬੀਆਂ ਦੇ ਗਿਆ। ਕਹਿੰਦਾ ਕਿ ਮੇਰੇ ਘਰ ਦੀ ਸਾਫ਼ ਸਫਾਈ ਕਰ, ਮੈਂ ਤੈਨੂੰ 10-20 ਹਜ਼ਾਰ ਭੇਜੂੰਗਾ। ਆਇਆ ਬਦਲਾਅ ਕਿ ਨਹੀਂ? ਇਹਨੂੰ ਕਹਿੰਦੇ ਬਦਲਾਅ।